ਬਹੁਤ ਹੀ ਦਰਦਨਾਕ ਤੇ ਬੜਾ ਅਫਸੋਸਨਾਕ ਘਟਨਾ ਜਿਹੜੀ ਹੈ ਅੱਜ ਪਿੰਡ ਭਗਵਾਨਪੁਰ 'ਚ ਵਾਪਰੀ। ਗੁਰਦੁਆਰਾ ਸਾਹਿਬ ਵਿੱਚ ਕੋਈ ਸਿਰ ਸੜੇ ਨੇ ਵੜ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਪੱਤਰੇ ਪਾੜੇ, ਜਿਹਨੂੰ ਮੌਕੇ ਤੇ ਫੜ ਲਿਆ ਗਿਆ, ਪੁਲਿਸ ਨੂੰ ਦਿੱਤਾ ਗਿਆ ਤੇ ਉਹਦੇ ਤੇ ਪਰਚਾ ਦਰਜ ਕਰਾਇਆ ਗਿਆ। ਦੁੱਖ ਦੀ ਗੱਲ ਹੈ ਕਿ ਪੰਜਾਬ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਸਦਾ ਲੋਕਾਂ ਨੇ ਸ਼ਰਧਾ ਤੇ ਸਤਿਕਾਰ ਦੇ ਨਾਲ ਗੁਰੂ ਨੂੰ ਸੀਸ ਨਿਵਾਇਆ, ਪਰ ਅੱਜ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਹਨ ਲਗਾਤਾਰ ਲੰਬੇ ਸਮੇਂ ਤੋਂ, ਇਹ ਪੰਜਾਬੀਆਂ ਦੀ ਅੱਜ ਬਹੁਤ ਇਮਤਿਹਾਨ ਦੀ ਘੜੀ ਹੈ ਕਿ ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ, ਸਾਡੀ ਸੋਚ ਕਿੱਧਰ ਨੂੰ ਜਾ ਰਹੀ ਹੈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਜੇ ਅਸੀਂ ਸਨਮਾਨ ਨਹੀਂ ਦੇ ਸਕਦੇ ਤੇ ਫਿਰ ਇਹ ਸਮਝ ਲਈਏ ਵੀ ਆਪਾਂ ਗੁਰੂ ਦੇ ਹੋ ਹੀ ਨਹੀਂ ਸਕਦੇ। ਬੜਾ ਦੁੱਖ ਹੈ। ਗ੍ਰੰਥੀ ਸਿੰਘਾਂ ਨੂੰ ਮੇਰੀ ਬੇਨਤੀ ਹੈ, ਸੁਚੇਤ ਹੋ ਕੇ ਰਿਹਾ ਕਰੋ। ਕਿਉਂ ਗ੍ਰੰਥੀ ਸਿੰਘ ਇਕੱਲੇ ਜਿਹੜੇ ਹੈ ਉਹ ਛੱਡ ਕੇ ਗੁਰੂ ਸਾਹਿਬ ਨੂੰ ਚਲੇ ਜਾਂਦੇ ਹੈ? ਪਿੰਡ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ, ਜਿਹੜੀ ਕਮੇਟੀਆਂ ਬਣਦੀਆਂ ਉਹ ਕਮੇਟੀਆਂ ਕਮ ਸੇ ਕਮ ਸੁਚੇਤ ਹੋ ਕੇ ਆਪਣੇ ਗੁਰਦੁਆਰੇ 'ਚ ਇੱਕ ਦੋ ਸੇਵਾਦਾਰ ਜ਼ਰੂਰ ਰੱਖਣ, ਤਾਂ ਜੋ ਜੇ ਕਿਤੇ ਗ੍ਰੰਥੀ ਸਿੰਘ ਬਾਹਰ ਵੀ ਜਾਂਦੇ ਹੈ ਤੇ ਉਹ ਸੇਵਾਦਾਰ ਧਿਆਨ ਰੱਖਣ। ਕੋਈ ਅਜਨਬੀ ਵੜਦਾ ਹੈ, ਕੋਈ ਗਲਤ ਬੰਦਾ ਵੜਦਾ ਹੈ, ਤਾਂ ਉਸ ਨੂੰ ਜੁਰਤ ਨਾ ਪਵੇ ਕਿ ਉਹ ਇਸ ਤਰ੍ਹਾਂ ਦੇ ਅਪਮਾਨਜਨਕ ਘਟਨਾਵਾਂ ਜਿਹੜੀਆਂ ਉਹ ਇੱਥੇ ਵਾਪਰ ਸਕਣ। ਸੋ ਅੱਜ ਬਹੁਤ ਹੀ ਦੁੱਖ ਲੱਗਾ ਕਿ ਪਿੰਡ ਭਗਵਾਨਪੁਰ ਸਾਡੇ ਹਲਕੇ ਭੁਲੱਥ ਦੇ ਵਿੱਚ ਜਿਹੜੀ ਇਹ ਘਟਨਾ ਵਾਪਰੀ ਹੈ, ਬਹੁਤ ਤਕਲੀਫ ਹੋਈ ਹੈ ਤੇ ਸਾਰੇ ਇਸ ਗੱਲ ਦੇ ਉੱਤੇ ਬਹੁਤ ਹੀ ਪਸ਼ਚਾਤਾਪ ਕਰ ਰਹੇ ਹੈ ਕਿ ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰ- ਗੁਰਦੁਆਰੇ ਦੇ ਵਿੱਚ ਜਿਹੜਾ ਕਿ ਅੱਜ ਅ, ਪੱਤਰੇ ਜੋ ਪਾੜੇ ਗਏ ਹੈ, ਮੈਂ ਸਮਝਦੀ ਹਾਂ ਕਿ ਬੜੀ ਦੁਖਦਾਈ ਘਟਨਾ ਹੈ। ਸਾਨੂੰ ਸਾਰਿਆਂ ਨੂੰ ਸੁਚੇਤ ਹੋਣਾ ਚਾਹੀਦਾ ਹੈ।